ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਉੱਤੇ ਹਮਲਾ ਹੋਇਆ। ਉਸ ਹਮਲੇ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦਿਆਂ ਵੱਲੋਂ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ। ਪਹਿਲਾਂ ਸਭ ਤੋਂ ਹਮਦਰਦੀ ਦਿਖਾਈ ਗਈ, ਨਿੰਦਾ ਕੀਤੀ ਗਈ ਇਸ ਘਟਨਾਕ੍ਰਮ ਦੀ ਭਾਰਤੀ ਜਨਤਾ ਪਾਰਟੀ ਦੇ ਨਵੇਂ ਬਣੇ ਕੇਂਦਰੀ ਮੰਤਰੀ Ravneet Bittu ਦੀ। Ravneet Bittu ਨੇ ਤੰਜ ਵੀ ਕੱਸੇ ਅਤੇ ਕਿਹਾ ਕਿ ਮੈਂ ਇਸ ਹਮਲੇ ਦੀ ਨਿੰਦਾ ਕਰਦਾ ਹਾਂ। ਕੱਲ੍ਹ ਇੱਕ ਵਾਰ ਫਿਰ ਸਿਆਸੀ ਜਗਤ ਨੂੰ ਹੁਲਾਰਾ ਦਿੱਤਾ ਗਿਆ, ਹਲਚਲ ਮਚੀ, ਕਿਉਂਕਿ Ravneet Bittu ਨੇ ਬਿਆਨ ਹੀ ਅਜਿਹਾ ਦਿੱਤਾ। ਇੱਧਰ ਬਿਕਰਮਜੀਤ ਸਿੰਘ ਮਜੀਠੀਆ ਆਹਮਣੇ ਸਾਹਮਣੇ ਹੋ ਗਏ ਨੇ। ਬਿਕਰਮਜੀਤ ਸਿੰਘ ਮਜੀਠੀਆ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ, ਜਦੋਂ Ravneet Bittu ਨੇ ਕੱਲ੍ਹ ਕਿਹਾ ਸੀ ਕਿ ਜਿਹੜੇ ਚੌੜਾ ਸਾਹਿਬ ਨੇ, ਯਾਨੀ ਕਿ ਨਰੈਣ ਸਿੰਘ ਚੌੜਾ ਵੱਲੋਂ ਜਿਹੜਾ ਹਮਲਾ ਕੀਤਾ ਗਿਆ ਹੈ, ਉਸ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਨਮਾਨ, ਯਾਨੀ ਕਿ ਸਨਮਾਨਿਤ ਕੀਤਾ ਜਾਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਕਿ ਜੇਕਰ ਰਾਜੋਆਣਾ ਨੂੰ, ਭਾਈ ਸਾਹਿਬ ਜਿਹੜੇ ਬੰਦੀ ਸਿੰਘ ਨੇ, ਜੇਕਰ ਉਹਨਾਂ ਨੂੰ ਜੱਫੀ ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਪਾਈ ਜਾ ਸਕਦੀ ਹੈ, ਤਾਂ ਫਿਰ ਇਹਨਾਂ ਵੱਲੋਂ ਸਨਮਾਨਿਤ ਕਿਉਂ ਨਹੀਂ ਕੀਤਾ ਜਾਣਾ ਚਾਹੀਦਾ? ਉਹਨਾਂ ਨੇ ਕਿਹਾ ਕਿ ਮਿਊਜ਼ੀਅਮ ਵਿੱਚ ਫੋਟੋ ਲਾਈ ਜਾਵੇ ਨਰੈਣ ਸਿੰਘ ਚੌੜਾ ਦੀ, ਯਾਨੀ ਕਿ ਉਹ ਬੰਦੀ ਸਿੰਘਾਂ ਦਾ ਜਿਹੜਾ ਮਾਮਲਾ ਹੈ, ਉਹ ਵਿੱਚ ਲੈ ਕੇ ਆ ਰਹੇ ਨੇ ਨਰੈਣ ਸਿੰਘ ਚੌੜਾ ਦੇ ਮਾਮਲੇ ਵਿੱਚ। ਇੱਧਰ ਬਿਕਰਮਜੀਤ ਸਿੰਘ ਮਜੀਠੀਆ ਅੱਜ ਖਾਸੇ ਤੱਤੇ ਹੋਏ, ਉਹਨਾਂ ਨੇ ਪਲਟਵਾਰ ਕੀਤਾ। ਉਹਨਾਂ ਨੇ ਕਿਹਾ ਕਿ ਦੇਖੋ, ਜਿਹੜਾ ਮਾਨਸਿਕ ਸੰਤੁਲਨ ਖੋ ਬੈਠੇ ਨੇ ਰਵਨੀਤ ਸਿੰਘ ਬਿੱਟੂ। ਉਹਨਾਂ ਨੇ ਕਿਹਾ ਕਿ ਨਵਾਂ ਨਵਾਂ ਝਟਕਾ ਲੱਗਿਆ ਹੈ, ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਬੁਰੀ ਤਰ੍ਹਾਂ ਹਾਰੇ ਨੇ। ਹਾਰਨ ਤੋਂ ਬਾਅਦ ਉਹ ਜਿਹੜੇ ਕੇਂਦਰੀ ਮੰਤਰੀ ਬਣੇ, ਯਾਨੀ ਕਿ ਮੁਕਾਬਲੇ ਤੋਂ ਬਿਨਾਂ ਹੀ ਜਿਨ੍ਹਾਂ ਨੂੰ ਅਹੁਦਾ ਮਿਲ ਜਾਵੇ, ਉਹਨਾਂ ਦੇ ਵਿੱਚ ਹੰਕਾਰ ਆਉਂਦਾ ਹੈ। ਉਹਨਾਂ ਨੇ ਕਿਹਾ ਇਹ ਕਦੇ ਕਾਂਗਰਸ ਪਾਰਟੀ ਵਿੱਚ, ਕਦੇ ਕਿਸੇ ਪਾਰਟੀ ਵਿੱਚ, ਹੁਣ ਸੱਤਾ ਦੇ ਨਸ਼ੇ ਦੇ ਵਿੱਚ ਡਿਫਰੈਂਟ ਆਈਡੀਓਲੋਜੀ ਦੀ ਗੱਲ ਕਰ ਰਹੇ ਨੇ। ਉਹਨੇ ਕਿਹਾ ਕਿ ਚੱਲਦੇ ਨੇ ਭਾਰਤੀ ਜਨਤਾ ਪਾਰਟੀ ਦੇ ਕਹਿਣ ਦੇ ਅਨੁਸਾਰ। ਰਿਮੋਟ Ravneet Bittu ਦਾ ਭਾਰਤੀ ਜਨਤਾ ਪਾਰਟੀ ਦੇ ਹੱਥ ਵਿੱਚ ਹੈ, ਯਾਨੀ ਕਿ ਮਾਨਸਿਕ ਸੰਤੁਲਨ ਖੋ ਬੈਠੇ ਨੇ। ਇਸ ਤਰ੍ਹਾਂ ਦੀ ਗੱਲ ਕਹੀ ਹੈ ਅੱਜ ਬਿਕਰਮਜੀਤ ਸਿੰਘ ਮਜੀਠੀਆ ਨੇ। ਉਹਨਾਂ ਨੇ ਕਿਹਾ ਕਿ ਹਾਰਨ ਹਾਲੇ ਹੋਰ ਵੀ ਬੜੇ ਝਟਕੇ ਲੱਗਣਗੇ। ਉਹਨਾਂ ਨੇ ਕਿਹਾ ਕਿ ਲੋਕ ਸਭਾ 'ਚ ਲੱਗੇ ਨੇ, ਜਿਮਨੀ ਚੋਣਾਂ 'ਚ ਲੱਗੇ ਨੇ, ਵਿਧਾਨ ਸਭਾ ਦੀ ਚੋਣਾਂ 'ਚ ਇਸ ਤੋਂ ਵੱਡੇ ਝਟਕੇ ਲੱਗਣਗੇ। ਫਿਰ ਦੇਖਾਂਗੇ ਕਿ Ravneet Bittu ਦਾ ਬਣਦਾ ਕੀ ਹੈ, ਜਿਸ ਨੇ ਕਿਹਾ ਹੈ ਕਿ ਨਰੈਣ ਸਿੰਘ ਚੌੜਾ ਨੂੰ, ਜਿਨ੍ਹਾਂ ਸੁਖਬੀਰ ਸਿੰਘ ਬਾਦਲ ਤੇ ਹਮਲਾ ਕੀਤਾ ਹੈ ਪਿਸਟਲ ਦੇ ਨਾਲ, ਉਸ ਨੂੰ ਸਨਮਾਨਿਤ ਕੀਤਾ ਜਾਵੇ। ਧੰਨਵਾਦ।